ਨਾਸ਼ਪਤੀ ਬਾਰੇ ਕਾਫੀ ਸਾਰੇ ਜਿਹੜੇ ਸਵਾਲ ਆਉਂਦੇ ਰਹਿੰਦੇ ਆ ਵੀ ਨਾਸ਼ਪਤੀ ਬਾਰੇ ਵੀਡੀਓ ਬਣਾਓ। ਪਹਿਲਾਂ ਵੀ ਆਪਾਂ ਕਾਫੀ ਵਾਰ ਜਿਹੜੀ ਇਸ ਚੀਜ਼ ਬਾਰੇ ਵੀਡੀਓ ਬਣਾਈ ਹੈਗੀ। ਨਾਸ਼ਪਤੀ ਦੇ ਹੁਣ ਜਿਹੜੇ ਪੱਤੇ ਇਸ ਰੁੱਤ ਦੇ ਵਿੱਚ ਬਿਲਕੁਲ ਝੜ ਜਾਣੇ ਆ ਜੀ, ਤੇ ਇਹ ਪੱਤਝੜ ਰੁੱਤ ਦਾ ਇੱਕ ਤਰ੍ਹਾਂ ਦਾ ਦਰਖਤ ਹੈਗਾ ਗਾ, ਤੇ ਉਸ ਸਮੇਂ ਜਿਹੜਾ ਸਰਦੀਆਂ ਦੇ ਵਿੱਚ ਬਿਲਕੁਲ ਵੀ ਇਹਦੇ ਉੱਪਰ ਪੱਤੇ ਨਹੀਂ ਹੁੰਦੇ, ਇਕੱਲੀਆਂ ਟਾਹਣੀਆਂ ਰਹਿ ਜਾਂਦੀਆਂ ਹੈਗੀਆਂ। ਤੇ ਉਹੀ ਜਿਹੜਾ ਸਮਾਂ ਹੁੰਦਾ ਗਾ ਇਹਦੀ ਕਟਿੰਗ ਦਾ ਵੀ ਹੁੰਦਾ ਗਾ। ਇਸ ਵੀਡੀਓ ਦੇ ਵਿੱਚ ਇਹਦੀ ਜਿਹੜਾ ਆਪਾਂ ਦੇਖਭਾਲ ਸੰਬੰਧੀ, ਕਟਿੰਗ ਸੰਬੰਧੀ, ਖਾਦ ਖੁਰਾਕ ਸੰਬੰਧੀ ਜਿਹੜੀ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਹੁਣ ਗੱਲ ਕਰ ਲਈਏ ਨਾਸ਼ਪਤੀ ਨੂੰ ਲਾਉਣ ਦੇ ਸਮੇਂ ਦੀ। ਵੈਸੇ ਤਾਂ ਨੰਗੀ ਜੜ ਵਾਲੇ ਬੂਟੇ ਜਿਹੜੇ ਦਸੰਬਰ ਜਨਵਰੀ ਦੇ ਵਿੱਚ ਲਾਏ ਜਾ ਸਕਦੇ ਹੈਗੇ। ਉਹ ਜਿਹੜੇ ਥੈਲੀ ਦੇ ਵਿੱਚ ਬੂਟੇ ਹੈਗੇ ਉਹਨਾਂ ਨੂੰ ਤੁਸੀਂ ਫਰਵਰੀ ਮਾਰਚ ਦੇ ਵਿੱਚ ਲਗਾ ਸਕਦੇ ਹੋ, ਜਾਂ ਫਿਰ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਲਾ ਸਕਦੇ ਹੋਗੇ। ਜਿਹੜੇ ਥੈਲੀ ਵਾਲੇ ਬੂਟੇ ਵਧੀਆ ਬਣੀ ਹੋਈ ਜੜ ਵਾਲੇ ਆ, ਉਹ ਉਸ ਸਮੇਂ ਵੀ ਚੱਲ ਜਾਂਦੇ ਆ। ਜੇਕਰ ਤੁਸੀਂ ਨੰਗੀ ਜੜ ਵਾਲੇ ਬੂਟੇ ਲਾਉਣੇ ਆ ਤਾਂ ਜਿਹੜਾ ਤੁਹਾਨੂੰ ਇਹ ਦਸੰਬਰ ਜਨਵਰੀ ਦੇ ਵਿੱਚ ਹੀ ਲਾਉਣੇ ਪੈਣਗੇ। ਇਹ ਤਾਂ ਜਿਹੜੀ ਇਹਦੀ ਲਾਉਣ ਦੀ ਗੱਲ ਹੋ ਗਈ। ਕਿਸਮਾਂ ਦੀ ਗੱਲ ਕਰ ਲਈਏ, ਪੰਜਾਬ ਨਾਖ ਜਿਹੜੀ ਸਖਤ ਨਾਸ਼ਪਤੀ ਦੇ ਵਿੱਚ ਜਿਹੜੀ ਕਿਸਮ ਹੈਗੀ ਆ, ਤੇ ਜਿਹੜੀ ਪੰਜਾਬ ਬਿਊਟੀ ਹੈਗੀ ਉਹ ਜਿਹੜੀ ਹੈਗੀ ਜਿਹੜੀ ਆਪਣੀ ਪੋਲੇ ਵਾਲੀ ਨਾਸ਼ਪਤੀ ਹੁੰਦੀ ਜਿਹਨੂੰ ਸੌਫਟ ਪੀਅਰ ਕਹਿੰਦੇ ਹੈਗੇ, ਤੇ ਉਹਦੇ 'ਚ ਬੱਗੂ ਗੋਸ਼ਾ ਵੀ ਤੇ ਨਿੱਜੀ ਸਿੱਕੀ, ਇਹ ਦੋ ਕਿਸਮਾਂ ਹੋਰ ਵੀ ਹੈਗੀਆਂ ਗੀਆਂ। ਤੇ ਜਿਹੜੀ ਹਾਰਡ ਪੀਅਰ ਹੈਗੀ ਇਹਦੇ ਵਿੱਚ ਜਿਹੜੀ ਪੰਜਾਬ ਨਾਖ ਕਿਸਮ ਦੇ ਕਾਫੀ ਵਧੀਆ ਨਤੀਜੇ ਜਿਹੜੇ ਮਿਲਦੇ ਨੇਗੇ। ਲਾਉਣ ਦੇ ਸਮੇਂ ਦੀ ਆਪਾਂ ਗੱਲ ਕਰ ਚੁੱਕੇ ਹਾਂਗੇ। ਖਾਦ ਖੁਰਾਕ ਕਿਹੜੇ ਸਮੇਂ ਦੇਣੀ ਹੈਗੀ? ਜਿਹੜੀ ਨਾਸ਼ਪਤੀ ਦੇ ਬੂਟੇ ਨੂੰ ਤੁਸੀਂ ਖਾਦ ਦੇਣੀ ਹੈਗੀ ਉਹਦੇ ਲਈ ਜਿਹੜਾ ਢੁਕਵਾਂ ਸਮਾਂ ਹੈਗਾ ਜੀ ਉਹ ਹੈਗਾ ਗਾ ਦਸੰਬਰ ਤੇ ਜਨਵਰੀ। ਦਸੰਬਰ ਦੇ ਅੰਤ ਵਿੱਚ ਤੇ ਜਨਵਰੀ ਦੇ ਸ਼ੁਰੂ ਵਿੱਚ ਤੁਸੀਂ ਇਹਨੂੰ ਖਾਦ ਦੇ ਸਕਦੇ ਹੋਗੇ। ਰੂੜੀ ਦੀ ਵਧੀਆ ਗਲੀ ਸੜੀ ਖਾਦ ਤੁਸੀਂ ਇੱਕ ਸਾਲ ਦੇ ਬੂਟੇ ਨੂੰ 10 ਕਿਲੋ ਖਾਦ ਜਿਹੜੀ ਦੇਣੀ ਹੈਗੀ। 10 ਤੋਂ ਵੀ ਤੁਸੀਂ 8 ਕਰ ਸਕਦੇ ਹੋ। ਜ਼ਿਆਦਾ ਖਾਦ ਕਈ ਵਾਰ ਜਿਹੜੀ ਨੁਕਸਾਨ ਕਰ ਜਾਂਦੀ ਹੈਗੀ, ਇਸ ਲਈ ਜਿਹੜਾ ਘੱਟ ਪਾ ਕੇ ਆਪਾਂ ਦੁਬਾਰੇ 10-15 ਦਿਨਾਂ ਦੇ ਵਕਫੇ ਤੋਂ ਡੋਜ਼ ਦੇ ਸਕਦੇ ਹਾਂ, ਪਰ ਜੇਕਰ ਵੱਧ ਪੈ ਗਈ ਤਾਂ ਉਹਦਾ ਨੁਕਸਾਨ ਹੋ ਜਾਂਦਾ ਹੈਗਾ। ਇਸ ਲਈ ਸਾਨੂੰ ਇਸ ਚੀਜ਼ ਦਾ ਜਿਹੜਾ ਖਾਸ ਖਿਆਲ ਜਿਹੜਾ ਸਾਨੂੰ ਰੱਖਣਾ ਚਾਹੀਦਾ ਹੈਗਾ। ਖਾਦ ਦੇਣ ਦਾ ਤਰੀਕਾ ਜਿਹੜਾ ਬੂਟੇ ਦੀ ਛਤਰੀ ਤੇ ਦੁਆਲੇ ਜਿਹੜੀ ਹਲਕੀ ਗੁਡਾਈ ਕਰਕੇ ਖਾਦ ਦੇ ਸਕਦੇ ਹੋ। ਖਾਦ ਸਿੱਟ ਕੇ ਉੱਪਰ ਥੋੜ੍ਹੀ ਥੋੜ੍ਹੀ ਮਿੱਟੀ ਵੀ ਪਾ ਸਕਦੇ ਹੋ, ਤੇ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਹਲਕਾ ਪਾਣੀ ਦਿਓਗੇ ਤਾਂ ਉਹਦੇ ਨਾਲ ਖਾਦ ਜਿਹੜੀ ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚ ਕੇ ਜਿਹੜਾ ਆਪਣਾ ਅਸਰ ਕਰਨਾ ਸ਼ੁਰੂ ਕਰ ਦਊਗੀ। ਤੇ ਜਿਹੜਾ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਜਿਹੜਾ ਇਸ ਬੂਟੇ ਨੂੰ ਜੁਲਾਈ ਤੋਂ ਲੈ ਕੇ ਤੇ ਸਤੰਬਰ ਅਕਤੂਬਰ ਮਹੀਨੇ ਤੱਕ ਜਿਹੜਾ ਪਾਣੀ ਬਿਲਕੁਲ ਹੀ ਨਹੀਂ ਦੇਣਾ ਹੁੰਦਾ। ਉਸ ਸਮੇਂ ਦਿੱਤਾ ਗਿਆ ਪਾਣੀ ਜਿਹੜਾ ਇਹਦੇ ਟਾਹਣੀਆਂ ਸੁੱਕਣ ਦਾ ਕਾਰਨ ਬਣਦਾ ਗਾ। ਅਸੀਂ ਵੀ ਜਿਹੜਾ ਆਪਦੀ ਜਿਹੜੀ ਸਮਝ ਮੁਤਾਬਕ ਇਹ ਤੋਂ 5-6 ਫੁੱਟ ਦੂਰ ਖਾਲੀ ਪਾਈ ਸੀਗੀ, ਪਰ ਫਿਰ ਵੀ ਕਾਫੀ ਜਿਹੜਾ ਇਹਦਾ ਨੁਕਸਾਨ ਟਾਹਣੀਆਂ ਦਾ ਜਿਹੜਾ ਹੋਇਆ ਗਾ। ਜਿਵੇਂ ਕਿ ਇਹ ਟਾਹਣੀਆਂ ਤੁਸੀਂ ਦੇਖ ਸਕਦੇ ਹੋਗੇ, ਇਹ ਸੁੱਕਣੀਆਂ ਸ਼ੁਰੂ ਹੋ ਗਈਆਂ। ਇਹ ਵੀ ਲਗਾਤਾਰ 4-5 ਵਾਰੀ ਇੱਥੋਂ ਦੀ ਪਾਣੀ ਲੱਗ ਗਿਆ ਤੇ ਇਹਦੀ ਜੜ ਉੱਥੋਂ ਤੱਕ ਹੈਗੀ ਹੈਗੀ। ਇਹੀ ਨੁਕਸਾਨ ਹੋਣ ਦਾ ਮੁੱਖ ਕਾਰਨ ਹੈਗਾ। ਜਿਹੜਾ ਇਹਨਾਂ ਬੂਟਿਆਂ ਨੂੰ ਪਾਣੀ ਦੇਣ ਦਾ ਤਰੀਕਾ ਗਾ ਉਹ ਇਹੀ ਹੈ ਕਿ ਜਿਹੜਾ ਇਹਨਾਂ ਦੀ ਜੜ ਤੋਂ ਪਾਣੀ ਦੂਰ ਰੱਖਿਆ ਜਾਵੇ ਤੇ ਹਲਕੀ ਸਲਾਬ ਦਿੱਤੀ ਜਾਵੇ, ਤੇ ਜਿਹੜਾ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਜਿਹੜਾ ਪਾਣੀ ਇਹਨਾਂ ਤੋਂ ਰੋਕ ਕੇ ਰੱਖਿਆ ਜਾਵੇ।
ਖਾਦ ਦੀ ਗੱਲ ਆਪਾਂ ਕਰ ਲਈ ਜੀ, ਕਟਾਈ ਦੀ ਗੱਲ। ਕਟਾਈ ਦਾ ਸਮਾਂ ਜਿਹੜਾ ਉਹ ਵੀ ਦਸੰਬਰ ਜਨਵਰੀ ਹੀ ਹੈ। ਉਸ ਸਮੇਂ ਜਿਹੜਾ ਤੁਸੀਂ ਸੁੱਕੀਆਂ ਟਾਹਣੀਆਂ ਲਾਹੁਣੀਆਂ ਨੇਗੀਆਂ ਜੀ, ਅਤੇ ਜਿਹੜੀ ਨਵੀਂ ਗਰੋਥ ਨੂੰ ਥੋੜ੍ਹਾ ਬਹੁਤਾ ਕੱਟਣਾ ਗਾ, ਅਤੇ ਜਿਹੜੀ ਇਹ ਹੁੰਦੀ ਹੈ ਵੱਢ, ਇਹਦੇ ਉੱਪਰ ਫਲ ਆਉਣਾ ਹੁੰਦਾ, ਫੁੱਲ ਆਉਣਾ ਹੁੰਦਾ ਗਾ, ਅਤੇ ਇਹ ਵੱਢਾਂ ਦੀ ਗਿਣਤੀ ਤੁਸੀਂ ਵਧਾਉਣੀ ਹੁੰਦੀ ਹੈਗੀ। ਇਹ ਕੱਚੀ ਵੱਢ ਹੈਗੀ, ਜਿਹੜੀ ਪੱਕੀ ਵੱਢ ਹੈਗੀ ਉਹ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਲੈਂਥ ਦੀ ਹੁੰਦੀ ਹੈਗੀ, ਲੰਬਾਈ ਦੀ ਹੁੰਦੀ ਹੈਗੀ। ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਇਹ ਵੱਢ ਹੁੰਦੀ ਹੈਗੀ, ਅਤੇ ਇਹਨਾਂ ਵੱਢਾਂ ਨੂੰ ਤੁਸੀਂ ਨਹੀਂ ਕੱਟਣਾ ਹੁੰਦਾ, ਇਹਨਾਂ ਦੇ ਉੱਪਰ ਫਲ ਆਉਂਦਾ ਹੁੰਦਾ, ਅਤੇ ਜਿਹੜੀ ਕਟਾਈ ਹੈਗੀ ਉਹ ਇਸ ਹਿਸਾਬ ਨਾਲ ਕਰਨੀ ਹੁੰਦੀ ਹੈ ਕਿ ਬੂਟੇ ਦੇ ਉੱਪਰ ਜ਼ਿਆਦਾ ਫਲ ਵੀ ਨਾ ਆਵੇ, ਕਿਉਂਕਿ ਬੂਟੇ ਦੀ ਉਮਰ ਛੋਟੀ ਹੋਵੇ ਅਤੇ ਜ਼ਿਆਦਾ ਫਲ ਆ ਜਾਵੇ, ਉਹ ਵੀ ਬੂਟੇ ਨੂੰ ਜਿਹੜਾ ਡਿਪਰੈਸ਼ਨ ਦੇ ਵਿੱਚ ਲੈ ਜਾਂਦਾ, ਯਾਨੀ ਕਿ ਬੂਟੇ ਨੂੰ ਦਬਾਅ ਮਹਿਸੂਸ ਹੁੰਦਾ ਗਾ ਅਤੇ ਬੂਟੇ ਦਾ ਨੁਕਸਾਨ ਹੋਣ ਦਾ ਜਿਹੜਾ ਖਤਰਾ ਰਹਿੰਦਾ ਗਾ। ਇਹ ਕਟਾਈ ਦੀ ਜਿਹੜਾ ਢੰਗ ਤਰੀਕਾ ਗਾ ਉਹ ਦਸੰਬਰ ਜਨਵਰੀ ਦੇ ਵਿੱਚ ਆਪਾਂ ਲਾਈਵ ਜਿਹੜਾ ਤੁਹਾਨੂੰ ਕਟਾਈ ਕਰਕੇ ਦੱਸ ਦਿਆਂਗੇ ਵੀ ਕਿਸ ਤਰ੍ਹਾਂ ਇੱਕ ਲੀਡਰ ਟਾਹਣੀ ਰੱਖਣੀ ਹੈਗੀ, ਉਹਦੇ ਨਾਲ ਸਾਈਡਾਂ 'ਤੇ ਟਾਹਣੀਆਂ ਰੱਖਣੀਆਂ ਹੈਗੀਆਂ ਅਤੇ ਕਿੰਨੀਆਂ ਕੁ ਟਾਹਣੀਆਂ ਰੱਖਣੀਆਂ ਨੇ। ਜ਼ਿਆਦਾ ਜਿਹੜਾ ਬੂਟੇ ਦੇ ਵਿੱਚ ਜਿਹੜਾ ਸੰਘਣਾਪਣ ਨਹੀਂ ਹੋਣਾ ਚਾਹੀਦਾ। ਉਹਦਾ ਮੁੱਖ ਕਾਰਨ ਇਹ ਹੈ ਕਿ ਜ਼ਿਆਦਾ ਸੰਘਣੇਪਣ ਦੇ ਵਿੱਚ ਹਵਾ ਅਤੇ ਧੁੱਪ ਦਾ ਜਿਹੜਾ ਆਦਾਨ ਪ੍ਰਦਾਨ ਕਾਫੀ ਘੱਟ ਹੁੰਦਾ ਗਾ ਜੀ। ਖਾਦ ਦੀ ਗੱਲ ਹੋ ਗਈ, ਛਿੜਕਾਵਾਂ ਦੀ ਗੱਲ ਕਰ ਲਈਏ, ਜਿਹੜਾ ਤੁਸੀਂ ਪਾਥੀਆਂ ਦਾ ਪਾਣੀ ਇਹਦੇ ਉੱਪਰ ਛਿੜਕ ਸਕਦੇ ਹੋ, ਜਿਬਰੈਲਿਕ ਐਸਿਡ ਉਹਦੇ ਵਿੱਚ ਹੁੰਦਾ ਗਾ। ਸਰ੍ਹੋਂ ਦੀ ਖਲ ਭਿਉਂ ਕੇ ਛਿੜਕ ਸਕਦੇ ਹੋ। ਜਿਹੜੀ ਰੂੜੀ ਦੀ ਖਾਦ ਦੇਣੀ ਹੈ ਜਦੋਂ ਤੁਸੀਂ, ਉਹਦੇ ਨਾਲ ਵੀ ਸਰ੍ਹੋਂ ਦੀ ਖਲ ਜਿਹੜੀ ਅੱਧਾ ਪੌਣਾ ਕਿੱਲੋ ਤੁਸੀਂ ਦੇ ਸਕਦੇ ਹੋਗੇ। ਇੱਕ ਜਿਹੜਾ ਸਰ੍ਹੋਂ ਦੀ ਖਲ ਬਾਰੇ ਗੱਲ ਸੁਣਨ 'ਚ ਆਉਂਦੀ ਹੈ ਕਿ ਜਿਹੜੀ ਉਹ ਲੱਕੜ ਦੇ ਕੋਹਲੂ ਵਾਲੀ ਹੋਵੇ ਜਾਂ ਇਹ ਹੋਵੇ ਉਹ ਹੋਵੇ, ਉਹ ਜ਼ਿਆਦਾ ਚੀਜ਼ਾਂ ਇਫੈਕਟ ਨਹੀਂ ਪਾਉਂਦੀਆਂ, ਕਿਉਂਕਿ ਔਰਗੈਨਿਕ ਮੈਟਰ 'ਤੇ ਥੋੜ੍ਹੇ ਬਹੁਤੇ ਤੱਤਾਂ ਦਾ ਫਰਕ ਜ਼ਰੂਰ ਹੋ ਸਕਦਾ, ਪਰ ਉਹਦੇ 'ਚੋਂ ਜਿਹੜਾ ਕਾਫੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਆਪਾਂ ਨੂੰ ਮਿਲ ਜਾਂਦਾ ਹੈਗਾ। ਜੇਕਰ ਤੁਹਾਨੂੰ ਫੇਰ ਵੀ ਲੱਗੇ ਕਿ ਨਾਈਟ੍ਰੋਜਨ ਦੀ ਕਮੀ ਨਾ ਰਹਿ ਜੇ, ਤਾਂ ਲੱਸੀ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਪਾਓ ਅਤੇ ਉਹ ਜਿਹੜਾ ਖਾਦ ਦੇਣ ਸਮੇਂ ਤੁਸੀਂ ਬੂਟੇ ਦੇ ਦੁਆਲੇ ਦੇ ਦਿਓ, ਉਹਦੇ ਨਾਲ ਵੀ ਕਾਫੀ ਤੱਤਾਂ ਦੀ ਜਿਹੜੀ ਪੂਰਤੀ ਹੋ ਜਾਂਦੀ ਹੈਗੀ। ਉਮੀਦ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਹੋਊਗਾ, ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਅਤੇ ਸਾਡੇ ਪੇਜ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਜੀ। ਅਤੇ ਇਸੇ ਤਰ੍ਹਾਂ ਵੀਡੀਓ ਦੇਖਦੇ ਰਹੋ ਅਤੇ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਦੇ ਕਰੋ। ਧੰਨਵਾਦ।